ਐਮਐਲਏ ਸੁਖਵਿੰਦਰ ਕੋਟਲੀ ਸਾਡੇ ਨਾਲ ਮੌਜੂਦ ਨੇ, ਜੋ ਮੌਜੂਦਾ ਸਿਚੁਏਸ਼ਨ ਹੈ ਉਹਦੇ ਬਾਰੇ ਔਰ ਕਾਂਗਰਸ ਬਾਰੇ ਗੱਲਬਾਤ ਕਰਦੇ ਹਾਂ। ਕੋਟਲੀ ਸਾਹਿਬ, ਜੋ ਅੱਜ ਪੰਜਾਬ ਦੀ ਸਿਚੁਏਸ਼ਨ ਹੈ, ਪਾਣੀ ਦੀ ਸਿਚੁਏਸ਼ਨ ਹੈ, ਕਿਵੇਂ ਦੇਖ ਰਹੇ ਹੋ?
ਦੇਖੋ, ਮੈਂ ਪੰਜਾਬ ਦੀ ਵਿਧਾਨ ਸਭਾ ਦਾ ਐਮਐਲਏ ਹਾਂ। ਇਸ ਵਾਰ ਹੜ੍ਹਾਂ ਦੇ ਮਾਮਲੇ ਦੇ ਉੱਤੇ ਪੰਜਾਬ ਦੀ ਵਿਧਾਨ ਸਭਾ 'ਚ ਡਿਸਕਸ਼ਨ ਹੋਇਆ। ਸੀਐਮ ਸਾਹਿਬ ਵੀ ਮੌਜੂਦ ਸੀ ਔਰ ਮਾਈਨਿੰਗ ਮਿਨਿਸਟਰ ਔਰ ਜਿਹੜੇ ਵਾਟਰ ਰਿਸੋਰਸਸ ਵਾਲੇ ਮਿਨਿਸਟਰ, ਉਹ ਵੀ ਉੱਥੇ ਹਾਜ਼ਰ ਸੀ। ਲੇਕਿਨ ਉਹਨਾਂ ਵੱਲੋਂ ਇਸ ਤਰੀਕੇ ਦੇ ਨਾਲ ਮਾਮਲਾ ਵਿਧਾਨ ਸਭਾ 'ਚ ਪੇਸ਼ ਕੀਤਾ ਹੈ ਕਿ ਹੁਣ ਤਾਂ ਹੜ੍ਹ ਬਿਲਕੁਲ ਪੰਜਾਬ 'ਚ ਨਹੀਂ ਆਉਣਗੇ, ਬਈ ਅਸੀਂ ਛੇ ਮਹੀਨੇ ਪਹਿਲਾਂ ਪੈਸਾ ਲਾ ਕੇ ਇਦਾਂ ਦੇ ਪ੍ਰਬੰਧ ਕਰ ਦਿੱਤੇ ਆ ਕਿ ਹੜ੍ਹ ਜਿਹੜਾ ਆ ਉਹ ਬਿਲਕੁਲ ਨਹੀਂ ਆਏਗਾ। ਗੋਇਲ ਸਾਹਿਬ ਦੀ ਤੁਸੀਂ ਸਟੇਟਮੈਂਟ ਸੁਣ ਸਕਦੇ ਹੋ, ਮੈਂ ਉਹਨੂੰ ਸ਼ੇਅਰ ਵੀ ਕੀਤਾ ਹੈ। ਲੇਕਿਨ ਅੱਜ ਹਾਲਾਤ ਕੀ ਹੈ? ਛੇ ਮਹੀਨੇ ਤੁਸੀਂ ਸੁੱਤੇ ਰਹੇ ਹੋ, ਅੱਜ ਤੁਸੀਂ ਕਹਿ ਰਹੇ ਹੋ ਕਿ ਅਸੀਂ ਆਪਣਾ ਹੈਲੀਕਾਪਟਰ ਦੇ ਰਹੇ ਹਾਂ। ਅਰੇ ਬਈ, ਹੈਲੀਕਾਪਟਰ ਨਾਲ ਮਸਲਾ ਨਹੀਂ ਹੱਲ ਹੁੰਦਾ। ਤੁਹਾਨੂੰ ਲੋਕਾਂ ਦੇ ਘਰਾਂ ਦੇ ਘਰ ਜਿਹੜੇ ਆ ਉਹਨਾਂ ਨੂੰ ਬਾਹਰ ਲਿਆਉਣ ਦੇ ਲਈ ਬਹੁਤ ਕੁਝ ਕਰਨਾ ਪਏਗਾ। ਸਵਾਲ ਇਹ ਹੈ ਕਿ ਇਹ ਹਾਲਾਤ ਪੈਦਾ ਕਿਉਂ ਹੋਏ ਨੇ? ਇਹਦੇ ਲਈ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰ ਆ, ਗੋਇਲ ਸਾਹਿਬ ਸਿੱਧੇ ਤੌਰ ਤੇ ਮਿਨਿਸਟਰ ਇਸ ਗੱਲ ਦੇ ਲਈ ਜ਼ਿੰਮੇਵਾਰ ਨੇ। ਕਿੱਥੇ ਗਈਆਂ ਫਿਰ ਉਹ ਜਿਹੜਾ ਪੰਜਾਬ ਦੀ ਵਿਧਾਨ ਸਭਾ ਚੋਂ ਨਹੀਂ ਰਿਕਾਰਡ ਰੱਖਿਆ ਵੀ ਅਸੀਂ ਤਾਂ ਬਹੁਤ ਨਾਲੀਆਂ ਸਫਾਈਆਂ ਕਰਾਤੀ। ਅਰੇ ਯਾਰ, ਤੁਹਾਡੇ ਫਲੱਡ ਗੇਟ ਟੁੱਟ ਰਹੇ ਆ, ਤੁਹਾਨੂੰ ਸੰਗ ਹੋਣੀ ਚਾਹੀਦੀ ਆ। ਜੇ ਫਲੱਡ ਗੇਟ ਹੀ ਟੁੱਟ ਜਾਣ ਤਾਂ ਫਿਰ ਲੋਕਾਂ ਦੀ ਸੁਰੱਖਿਆ ਤਾਂ ਰਹੇਗੀ ਨਹੀਂ ਨਾ। ਗੇਟ ਨੂੰ ਤਾਂ ਸਿਰਫ ਇਸ ਲਈ ਸੀਮਤ ਕੀਤਾ ਜਾਂਦਾ ਕਿ ਉੱਥੇ ਉਹਨੂੰ ਰੋਕ, ਫਲੱਡ ਨੂੰ ਰੋਕ, ਹੌਲੀ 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 ਪਾਣੀ ਜਿਹੜਾ ਉਹ ਛੱਡਿਆ। ਜੇ ਰਿਸਰਚ ਔਰ ਸਕਾਲਰ ਦੇ ਜ਼ਰੀਏ, ਔਰ ਉਹਨਾਂ ਨੇ ਤਾਂ ਪਹਿਲਾਂ ਹੀ ਅਵਗਤ ਕਰਾਇਆ ਕਿ ਇਸ ਸਾਲ ਬਹੁਤ ਮੀਂਹ ਦਾ ਜਿਹੜਾ ਆ ਉਹ ਮੌਕਾ ਆਏਗਾ, ਤਾਂ ਕਿਉਂ ਨਹੀਂ ਤੁਸੀਂ ਉਹਨਾਂ ਉਸ ਵਾਟਰ ਨੂੰ ਜਿਹੜਾ ਆ ਹੌਲੀ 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 ਜਿਹੜਾ ਛੱਡ ਦਿੰਦੇ ਤੇ ਰੌਲਾ ਨਾ ਪੈਂਦਾ? ਉੱਦਾਂ ਤੁਸੀਂ ਸਟੇਟਮੈਂਟਾਂ ਦਿੰਦੇ, ਅਸੀਂ ਬੂੰਦ ਪਾਣੀ ਦੀ ਹਰਿਆਣੇ ਨੂੰ ਨਹੀਂ ਦੇਣੀ ਜੀ, ਬੂੰਦ ਪਾਣੀ ਦੀ ਅਸੀਂ ਪਾਕਿਸਤਾਨ ਨਹੀਂ ਜਾਣ ਦੇਣੀ ਜੀ, ਅਸੀਂ ਹੋਰ ਸਟੇਟਾਂ ਨੂੰ ਤਾਂ ਦੇਣਾ ਹੀ ਨਹੀਂ, ਕਹਿੰਦੇ ਸਾਡੇ ਕੋਲ ਹੈ ਹੀ ਨਹੀਂ, ਪਰ ਸਾਂਭਣ ਲਈ ਕੋਈ ਪ੍ਰਬੰਧ ਹੀ ਹੈ ਨਹੀਂਗੇ। ਤੇ ਮੁੱਖ ਮੰਤਰੀ ਕਹਿੰਦਾ ਹੁੰਦਾ ਸੱਤਰ ਸਾਲਾਂ 'ਚ ਇਹਨਾਂ ਨੇ ਕੀਤਾ ਹੀ ਕੱਖ ਨਹੀਂ। ਤਾਂ ਮੁੱਖ ਮੰਤਰੀ ਸਾਹਿਬ, ਸਭ ਤੋਂ ਪਹਿਲਾਂ ਫਿਰ ਤੁਸੀਂ ਕਰ ਲੈਂਦੇ ਸਾਢੇ ਤਿੰਨ ਸਾਲ, ਅੱਜ ਪਾਣੀ ਤੁਸੀਂ ਫਿਰ ਰੋਕ ਲੈਂਦੇ ਪਿੱਛੇ। ਹੁਣ ਕਹਿੰਦੇ ਜੀ ਇਹ ਕੁਦਰਤੀ ਤੇ ਨੈਚੁਰਲ ਵਹਾਅ ਆ। ਬਈ ਨੈਚੁਰਲ ਵਹਾਅ ਦੇ ਲਈ ਕੁਦਰਤੀ ਰਿਸੋਰਸਸ ਜਿਹੜੇ ਨੇ, ਨਹਿਰਾਂ, ਨਾਲੇ, ਵੱਡੇ ਵੱਡੀਆਂ ਜਿਹੜੇ ਆ ਸੋਮੇ ਨੇ, ਚੋ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਇਹ ਇਹ ਕਾਹਦੇ ਵਾਸਤੇ ਹੁੰਦੇ? ਉਹ ਫਿਰ ਪਾਣੀ ਡਾਇਵਰਟ ਕੀਤਾ ਜਾਂਦਾ ਉਹਦੇ ਅੰਦਰ, ਜੋ ਮੈਂ ਸਰਚ ਕੀਤੀ ਆ ਕਾਫੀ ਦਿਨਾਂ ਤੋਂ। ਲੇਕਿਨ ਜਦ ਤੁਸੀਂ ਉਹ ਨਹੀਂ ਕਰ ਸਕੇ ਤੇ ਹੁਣ ਤੁਸੀਂ ਕੁਦਰਤੀ ਆਫਤਾਂ ਦਾ ਮਾਮਲਾ ਜਿਹੜਾ ਉਹ ਪਿੱਟ ਕੇ ਤੇ ਤੁਸੀਂ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾ ਰਹੇ ਹੋ। ਫਿਰ ਵੀ ਅਸੀਂ ਪੰਜਾਬ ਸਰਕਾਰ ਦੇ ਨਾਲ ਹੈ, ਔਖੀ ਘੜੀ ਹੈ, ਕਿਤੇ ਵੀ ਕੋਈ ਸਹਿਯੋਗ ਦੀ ਲੋੜ ਹੈ ਸਾਡੇ ਜਾ ਰਹੇ ਨੇ, ਕਪੂਰਥਲੇ 'ਚ ਜਾ ਰਹੇ ਨੇ, ਸੁਲਤਾਨਪੁਰ ਲੋਧੀ ਜਾ ਰਹੇ ਨੇ, ਆ ਸਾਡੇ ਨਕੋਦਰ ਸ਼ਾਹਕੋਟ ਦੇ ਅੰਦਰ ਉਧਰ ਸਾਡੇ ਹੋਰ ਵੀ ਐਮਐਲਏ ਸਾਹਿਬਾਨ ਸਾਰੇ ਆਪਣੀ ਡਿਊਟੀ ਜਿਹੜੀ ਆ ਉਹ ਨਿਭਾ ਰਹੇ ਨੇ, ਗੁਰਦਾਸਪੁਰ 'ਚ ਵਰਿੰਦਰ ਜੀ ਨਿਭਾ ਰਹੇ ਨੇ, ਜਿੰਨਾ ਵੀ ਕਿਤੇ ਕੋਈ ਰਾਸ਼ਨ ਜਾਂ ਹੋਰ ਕੁਝ ਦਿੱਤਾ ਜਾਣਾ। ਔਰ ਅਸੀਂ ਆਪਣੀ ਸਾਰੀ ਤਨਖਾਹ ਵਿਧਾਇਕ ਜਿਹੜੇ ਆ ਅਸੀਂ ਅੱਜ ਅਸੀਂ ਉਹ ਆਪਣੇ ਦਫ਼ਤਰ 'ਚ ਦਾਂਗੇ, ਫਿਰ ਉਹ ਜਿਹੜੀ ਸਰਕਾਰ ਦੇ ਸਪੁਰਦ ਜਿਹੜੀ ਅਸੀਂ ਜਿੰਨੇ ਐਮਐਲਏ ਸਾਹਿਬਾਨ ਨੇ, ਸ਼ਾਇਦ ਚੰਨੀ ਸਾਹਿਬ ਨੇ ਵੀ ਕੱਲ ਕਿਹਾ ਸੀਗਾ, ਅਸੀਂ ਉਹ ਸਾਰੀ ਰਾਸ਼ੀ ਵੀ ਦੇਵਾਂਗੇ। ਫਿਰ ਵੀ ਪਿੰਡਾਂ ਤੋਂ ਜਿੰਨਾ ਵੀ ਸਾਡੇ ਕੋਲੋਂ ਹੋ ਸਕੇਗਾ ਅਸੀਂ ਉੱਥੇ ਰਸਦ ਵਗੈਰਾ ਪਹੁੰਚਾਵਾਂਗੇ। ਲੇਕਿਨ ਪੰਜਾਬ ਦੇ ਅਜਿਹੇ ਹਾਲਾਤਾਂ ਦੇ ਲਈ ਗੋਇਲ ਸਾਹਿਬ ਮਿਨਿਸਟਰ ਤੇ ਪੰਜਾਬ ਦੇ ਮੁੱਖ ਮੰਤਰੀ ਜ਼ਿੰਮੇਵਾਰ ਨੇ। ਮੈਂ ਰਿਕਾਰਡੇਬਲ ਗੱਲ ਕਹਿਣਾ ਕਿ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਤਾਂ ਜੀ ਦੇਖਿਓ ਹੁਣ ਵਾਹ ਕਿਆ ਮੁੱਖ ਮੰਤਰੀ ਨੇ, ਕਹਿੰਦੇ ਜੀ ਉਹ ਬਸ ਮੇਜ਼ ਥਪਥਪਾਉਣ ਦਾ ਇੱਕ ਮਤਲਬ ਜਾਣੀ ਨੈਰੇਟਿਵ ਹੁੰਦਾ ਤੇ ਨਿਕਲਿਆ ਉਹਦੇ ਚੋਂ ਕੱਖ ਨਹੀਂ। ਤੇ ਗੋਇਲ ਸਾਹਿਬ ਹੁਣ ਫੋਨ ਨਹੀਂ ਚੁੱਕਦੇ। ਮੈਂ ਕਿਹਾ ਜੀ ਉਹਨਾਂ ਨੂੰ ਪੁੱਛਾਂ ਜੀ, ਤੁਸੀਂ ਤਾਂ ਕਹਿੰਦੇ ਸੀ ਵੀ ਆਊਗਾ ਹੀ ਨਹੀਂ ਇਦਾਂ ਦਾ। ਨਹੀਂ, ਮੈਂ ਤਾਂ ਮੈਂ ਤਾਂ ਟਰਾਈ ਕਰ, ਚੁੱਕਦਾ ਕੌਣ ਹੈ ਉੱਤੇ? ਉਹ ਤਾਂ ਉਹ ਆਪਣਿਆਂ ਦੇ ਨਹੀਂ ਚੁੱਕਦੇ, ਅਸੀਂ ਤਾਂ ਫਿਰ ਬੇਗਾਨੇ ਆ। ਸੋ ਇਹਦੇ ਲਈ ਪੰਜਾਬ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਮੈਂ ਤਾਂ ਮੈਂ ਤਾਂ ਦਾਅਵਾ ਇਹ ਕਰ ਰਿਹਾ ਕਿ ਜਿਹੜਾ ਦਾਅਵਾ ਤੁਸੀਂ ਪੰਜਾਬ ਦੀ ਵਿਧਾਨ ਸਭਾ 'ਚ ਕੀਤਾ ਔਨ ਰਿਕਾਰਡ, ਉਹਦੇ ਬਾਰੇ ਦੱਸੋ। ਆਉਣ ਤੋਂ ਬਾਅਦ ਤਾਂ ਸਰਕਾਰਾਂ ਦੀ ਵੈਸੇ ਜ਼ਿੰਮੇਵਾਰੀ ਹੁੰਦੀ ਹੈ, ਜੋ ਤੁਸੀਂ ਉੱਥੇ ਪਹੁੰਚਾਉਣਾ ਉਹ ਤੁਹਾਡੀ ਹੀ ਜ਼ਿੰਮੇਵਾਰੀ ਹੈ, ਪਰ ਹਾਲਾਤ ਕਿਉਂ ਪੈਦਾ ਹੋਏ ਨੇ? ਇਹਦਾ ਮਤਲਬ ਤੁਸੀਂ ਪੰਜਾਬ ਦੀ ਵਿਧਾਨ ਸਭਾ 'ਚ ਝੂਠ ਬੋਲਿਆ। ਹੁਣ ਜਦੋਂ ਸੈਸ਼ਨ ਆਏਗਾ ਫਿਰ ਗੋਗਲ ਗੋਇਲ ਸਾਹਿਬ ਨੂੰ ਪੁੱਛਾਂਗੇ ਇਦਾਂ ਮੀਡੀਆ ਦੇ ਜ਼ਰੀਏ ਬਾਹਰ ਵੀ, ਹੁਣ ਅੰਦਰ ਚੱਲੇ, ਗੋਇਲ ਸਾਹਿਬ ਕਿੱਥੇ ਗਏ ਤੁਹਾਡੇ ਪ੍ਰਬੰਧ? ਇਹਦਾ ਮਤਲਬ ਉਹਦਾ ਸਾਰਾ ਪੈਸਾ ਖੁਰਦ-ਬੁਰਦ ਹੋ ਗਿਆ ਫਿਰ। ਇਹ ਇਹ ਇੱਕ ਸਵਾਲ ਹੈ, ਇਲਜ਼ਾਮ ਕਿਉਂ ਨਹੀਂ, ਇਹ ਤਾਂ ਸਵਾਲ ਹੈ। ਉਹਨਾਂ ਨੇ ਕਿਹਾ, ਮੈਂ ਤਾਂ ਕਹਿ ਨਹੀਂ ਰਿਹਾ ਵੀ ਅਸੀਂ ਸਾਰੇ ਪ੍ਰਬੰਧ ਕਰ ਲਏ, ਨਲੀਆਂ ਨਾਲੇ ਸਭ ਜਿਹੜੇ ਆ ਉਹ ਸਾਫ਼ ਕਰਵਾਤੇ। ਤਾਂ ਉਹਨਾਂ ਨੇ ਰਿਕਾਰਡ ਮੇਰੀ ਫੇਸਬੁੱਕ ਚੈੱਕ ਕਰ ਸਕਦੇ ਹੋ, ਮੈਂ ਸ਼ੇਅਰ ਕੀਤਾ। ਮੈਂ ਤਾਂ ਉਹਨਾਂ ਦੇ ਰਿਕਾਰਡ ਮੁਤਾਬਕ ਕਹਿ ਰਿਹਾ। ਫਿਰ ਉਹ ਕਿੱਥੇ ਗਿਆ ਪੈਸਾ ਬਈ? ਇਲਜ਼ਾਮ ਮੈਂ ਕਦੇ ਇਲਜ਼ਾਮ ਨਹੀਂ, ਮੈਂ ਤਾਂ ਤੱਥ ਤੇ ਗੱਲ ਕਰਦਾ। ਹੁਣ ਵੀ ਮੈਂ ਤੱਥ ਦੇ ਆਧਾਰ ਤੇ ਗੱਲ ਕੀਤੀ। ਤੁਸੀਂ ਮੇਰਾ ਸੋਸ਼ਲ ਮੀਡੀਆ ਹੈਂਡਲ ਦੇਖ ਸਕਦੇ ਹੋ। ਗੋਇਲ ਸਾਹਿਬ ਬੋਲ ਰਹੇ ਨੇ, ਮੰਤਰੀ ਚੀਫ ਮਿਨਿਸਟਰ ਸਾਹਿਬ ਤਾੜੀ ਉਹ ਮੇਜ਼ ਥਪਥਪਾ ਰਹੇ ਨੇ, ਫਿਰ ਉਹ ਪ੍ਰਬੰਧ ਕਿੱਥੇ ਆ? ਇਹ ਤਾਂ ਸਵਾਲ ਫਿਰ ਬਣਦਾ ਹੀ ਆ ਨਾ ਓਪੋਜੀਸ਼ਨ ਦਾ। ਹੁਣ ਇਹ ਸਾਡੇ ਕੋਲ ਸਾਧਨ ਜਿੰਨਾ ਅਸੀਂ ਹੈ, ਅਸੀਂ ਤਨਖਾਹ ਦੇ ਸਕਦੇ ਹਾਂ, ਸਾਡੇ ਵਰਕਰ ਲੱਗੇ ਹੋਏ ਨੇ, ਹੋਰ ਵੀ ਜਿੰਨਾ ਸਾਡੇ ਕੋਲੋਂ ਹੋ ਸਕੇਗਾ। ਪਿੰਡਾਂ 'ਚ ਮੈਂ ਤਾਂ ਅਪੀਲ ਵੀ ਕੀਤੀ ਆ ਆਦਮਪੁਰ 'ਚ ਵੀ ਆਪਾਂ ਨੂੰ ਇਕੱਠੇ ਹੋ ਕੇ ਜਿੰਨਾ ਵੀ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਆਪਾਂ ਨੂੰ ਉੱਥੇ ਜਾਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਾਮ ਦਾਮ ਦੰਡ ਭੇਦ ਵਰਤਦੀ ਪਈ ਹੈ ਲੋਕਾਂ ਨੂੰ ਬਚਾਉਣ ਲਈ?
ਦੇਖੋ, ਜੋ ਕਹਿੰਦੇ ਆ ਉਹ ਕਰ ਤਾਂ ਰਹੇ ਆ, ਠੀਕ ਹੈ ਜੀ। ਤੇ ਪੰਜਾਬੀ ਫਿਰ ਇੰਨੇ ਗਏ ਗੁਜ਼ਰੇ ਨਹੀਂ ਹੈ। ਇਹਨੂੰ ਕਹੇ ਸ਼ਾਮ ਦਾਮ ਦੰਡ ਭੇਦ ਨਾ ਸਿਸੋਦੀਆ ਨੂੰ ਕਹੇ ਚਲਾ ਕੇ ਦਿਖਾਈ ਇੱਥੇ। ਝੂਠ ਸੱਚ ਤਾਂ ਤੁਹਾਡਾ ਚੱਲ ਰਿਹਾ ਕਿਉਂਕਿ ਉਹ ਮੀਡੀਆ ਸੋਸ਼ਲ ਮੀਡੀਆ 'ਚ ਆ ਜਾਂਦਾ, ਤੁਸੀਂ ਪਰਸੈਪਸ਼ਨ ਬਿਲਟ ਕਰ ਲੈਂਦੇ ਹੋ, ਪਰ ਲੋਕ ਉਹਦਾ ਜਵਾਬ ਵੀ ਬਥੇਰਾ ਥੱਲੇ ਦਿੰਦੇ ਆ। ਪਰ ਜੇ ਤੁਸੀਂ ਕਹੋ ਦੰਗਾ ਝਗੜਾ, ਤਾਂ ਫਿਰ ਮਿੱਤਰਾ ਤਿਆਰ ਰਹੀਂ ਪੰਜਾਬ ਦੇ ਵਿੱਚ। ਅਸੀਂ ਵੀ ਕੋਈ ਏਡੇ ਮੂਹਰੇ ਪੰਜਾਬੀ ਕੂਲੇ ਕੱਚੇ ਨਹੀਂ ਹੈ, ਜਵਾਬ ਇਦਾਂ ਦਾ ਦਿਆਂਗੇ ਨਾ ਮੁੜ ਕੇ ਦਿੱਲੀਓਂ ਹੀ ਜਾ ਕੇ ਫਿਰ ਲੱਭੇਗਾ। ਇਸ ਕਰਕੇ ਇਹੋ ਜਿਹੀਆਂ ਸਟੇਟਮੈਂਟਾਂ ਪੰਜਾਬ ਦੀ ਧਰਤੀ ਤੇ ਆ ਕੇ ਦੇਣੀਆਂ, ਇਹ ਹੋਰ ਕੀ। ਮੈਂ ਅਸੀਂ ਤਾਂ ਮੈਮੋਰੰਡਮ ਦਿੱਤਾ, ਕਰੋ ਉਹਨਾਂ ਦੇ ਖਿਲਾਫ ਪਰਚਾ ਦਰਜ। ਫਿਰ ਦੰਗੇ ਭੜਕਾਉਣ ਦੀਆਂ, ਬਈ ਬਈ ਦੰਗਿਆਂ ਨਾਲ ਵੀ ਤੁਸੀਂ ਕਿਹਾ ਨਾ, ਉਹਨਾਂ ਨੇ ਔਨ ਰਿਕਾਰਡ ਕਿਹਾ ਤਾਂ ਫਿਰ ਇਹਦੇ ਲਈ ਡੀਜੀਪੀ ਸੁੱਤਾ ਪਿਆ, ਮੁੱਖ ਮੰਤਰੀ ਸਾਹਿਬ ਹੱਸੀ ਜਾਂਦੇ, ਅਮਨ ਅਰੋੜਾ ਤਾਂ ਮੇਰੇ ਖਿਆਲ ਤਾੜੀਆਂ ਹੀ ਮਾਰਨ ਲੱਗਿਆ। ਬਾਅਦ ਚ ਸ਼ਾਇਦ ਉਹ ਉਹ ਹਬਕ ਗਿਆ ਵੀ ਤਾਂ ਗੱਲ ਹੀ ਕੁਝ ਹੋਰ ਹੋ ਗਈ ਹੈ, ਕਿਉਂਕਿ ਉਹਨਾਂ ਨੂੰ ਖੁਸ਼ ਵੀ ਕਰਨਾ ਹੁੰਦਾ ਨਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਅਜਿਹੀਆਂ ਗੱਲਾਂ ਇਹ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਨਹੀਂ ਕਰਨੀਆਂ। ਨੈਰੇਟਿਵ ਸੈੱਟ ਹੋਇਆ ਸੀ, ਤੇਰਾਂ ਮੈਂਬਰ ਕਹਿੰਦਾ ਸੀ ਪਾਰਲੀਮੈਂਟ ਜਿੱਤੂਗਾ, ਕਹਿੰਦਾ ਸੀ ਨਾ, ਸੱਤ ਅਸੀਂ ਜਿੱਤ ਗਏ, ਦੋ ਤਿੰਨ ਚਲੋ ਇੱਧਰ ਉੱਧਰ ਕੁਛ ਕਿਤੇ ਨਾ ਕਿਤੇ ਅਸੀਂ ਵੀ ਕੱਚੇ ਰਹੇ ਹਾਂ, ਮੰਨਣਾ ਪਏਗਾ ਤੁਹਾਡੇ ਸਾਹਮਣੇ, ਤੇ ਨਹੀਂ ਤਾਂ ਅਸੀਂ ਤਾਂ ਪੂੰਝ ਦੇਣਾ ਸੀ ਚੰਗੇ ਤਰੀਕੇ ਦੇ ਨਾਲ। ਹੁਣ ਦੱਸਾਂਗੇ ਆ ਬਾਈ ਇਲੈਕਸ਼ਨ ਲੋਕ ਦੇਖਦੇ ਆ ਤੁਸੀਂ ਕਿਸ ਤਰੀਕੇ ਦੇ ਨਾਲ ਜਿੱਤਦੇ ਆ। ਆ ਜਨਰਲ ਇਲੈਕਸ਼ਨ ਆਉਣ ਵਾਲਾ, ਪੰਜਾਹ ਸੱਠ ਤਾਂ ਨਹੀਂ ਭਜਾ ਹੀ ਦੇਣੇ, ਬਦਲ ਦੇਣੇ ਆ। ਦਸ ਹਲਕਾ ਇੰਚਾਰਜ ਬਦਲ ਦਿੱਤੇ ਨੇ, ਐਮਐਲਏਆਂ ਦੇ ਥਾਂ ਇਹਨਾਂ ਨੇ ਉਹ ਇੰਚਾਰਜ ਲਾ ਦਿੱਤੇ ਨੇ। ਇਹਦਾ ਮਤਲਬ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਦਿੱਲੀ ਵਾਲਿਆਂ ਨੇ ਇਸ ਸਰਕਾਰ ਨੂੰ ਮੁਕੰਮਲ ਤੌਰ ਦੇ ਉੱਤੇ ਟੇਕ ਓਵਰ ਕਰ ਲਿਆ ਹੈਗਾ ਆ।
ਕੋਟਲੀ ਸਾਹਿਬ, ਜੋ ਤੁਸੀਂ ਹੁਣ ਆਖੀ ਗੱਲ ਕਿ ਕੁਝ ਰਹਿ ਗਿਆ, ਨਹੀਂ ਤਾਂ ਤੁਸੀਂ ਕਹਿੰਦੇ ਕਿ ਪੂਰਾ ਹੀ ਪੂੰਝ ਦੇਣਾ ਸੀਗਾ, ਪਰ ਜੋ ਰਹਿ ਗਿਆ ਉਹਦੇ ਬਾਰੇ ਗੱਲ ਕਰਦੇ ਹਾਂ। ਲੰਘੇ ਦਿਨੀ ਦੋ ਇੰਟਰਵਿਊਜ਼ ਖਾਸ ਹੋਈਆਂ, ਖਾਸ ਤੌਰ ਦੇ ਉੱਤੇ ਜ਼ੀਰਾ ਦੇ ਸਾਬਕਾ ਵਿਧਾਇਕ ਦੀ ਔਰ ਇੱਕ ਨਵਤੇਜ ਚੀਮਾ ਦੀ, ਔਰ ਬਹੁਤ ਵੱਡੇ ਇਲਜ਼ਾਮ ਲੱਗੇ ਕਾਂਗਰਸ ਦੇ ਇੱਕ ਬਹੁਤ ਵੱਡੇ ਲੀਡਰ rana gurjit ਦੇ ਉੱਤੇ। ਜੇ ਜੇ ਇਹ ਸਥਿਤੀ ਹੈਗੀ ਹੈ, ਫਿਰ ਇਹ ਮੰਨ ਲਈਏ ਕਿ ਕਾਂਗਰਸ ਵਿੱਚ ਟੁੱਟੀ ਹੋਈ ਹੈ?
ਨਹੀਂ, ਮੈਂ ਦੇਖੋ, ਮੈਂ ਮੈਂ ਪਾਰਟੀ ਦੇ ਇਸ ਮੈਟਰ ਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ।
ਪਰ ਇਹ ਓਵਰਆਲ ਪਾਰਟੀ ਦੇ
ਮੇਰਾ ਬਈ ਇਹਦਾ ਇਹਦੇ ਲਈ ਤੁਸੀਂ ਪ੍ਰਧਾਨ ਜੀ ਕੱਲ੍ਹ ਆਏ ਸੀ, ਉਹਨਾਂ ਨੂੰ ਵੀ ਸਵਾਲ ਕੀਤਾ ਹੋਣਾ। ਤੁਸੀਂ ਜਿਹੜੇ ਇਹਦੇ ਨਾਲ ਰਿਲੇਟਡ ਨੇ, ਮੈਂ ਛੋਟਾ ਲੀਡਰ ਆ, ਆਮ ਲੀਡਰ ਆ, ਇਸ ਕਰਕੇ ਇਹਦਾ ਜਵਾਬ ਤਾਂ ਉਹ ਹੀ ਦੇ ਸਕਦੇ ਆ।
ਪਰ ਤੁਹਾਡੇ ਜ਼ਿਹਨ 'ਚ ਗੱਲ ਨਹੀਂ ਆਉਂਦੀ?
ਨਹੀਂ, ਮੇਰੇ ਮੇਰੇ ਜ਼ਿਹਨ 'ਚ ਭਾਵੇਂ ਹੋਵੇ ਵੀ, ਪਰ ਮੈਂ ਇਸ ਮੁੱਦੇ ਦੇ ਉੱਤੇ ਕੋਈ ਕਮੈਂਟ ਨਹੀਂ ਕਰਾਂਗਾ।
ਤੁਸੀਂ ਵੀ ਪਾਰਟੀ ਦੇ ਇੱਕ ਲੀਡਰ ਹੋ, ਤੁਸੀਂ ਵੀ
ਜਿਨ੍ਹਾਂ ਨਾਲ ਰਿਲੇਟਡ ਹੈ, ਜਿਨ੍ਹਾਂ ਨੇ ਕਿਹਾ, ਪਾਰਟੀ ਉਹ ਦੇਖੇ।
ਨਹੀਂ, ਅੱਜ ਜਦੋਂ ਤੁਸੀਂ ਜਾਂਦੇ ਹੋ, ਕੋਈ ਪ੍ਰਚਾਰ ਕਰਦੇ ਹੋ, ਲੋਕ ਤੁਹਾਨੂੰ ਕਹਿਣਗੇ ਤੁਹਾਡੀ ਤਾਂ ਆਪਣੀ ਪਾਰਟੀ ਟੁੱਟੀ ਪਈ ਹੈ।
ਘੱਟ ਹੀ ਕਹਿਣਗੇ ਮੈਨੂੰ ਤਾਂ, ਮੈਨੂੰ ਵੈਸੇ ਘੱਟ ਹੀ ਕਹਿੰਦੇ ਆ। ਜਿਨ੍ਹਾਂ ਨੇ ਟੁੱਟੀ ਆ ਜਾਂ ਤੋੜੀ ਹੋ ਗਈ ਉਹਨਾਂ ਨੂੰ ਜ਼ਿਆਦਾ ਸਵਾਲ ਕਰਦੇ, ਮੇਰੇ ਤੇ ਸ਼ਾਇਦ ਘੱਟ, ਪੱਤਰਕਾਰ ਵੀ ਘੱਟ ਕਰਦੇ ਨੇ ਤੇ ਲੋਕ ਵੀ ਘੱਟ ਕਰਦੇ ਨੇ। ਮੈਂ ਸੱਚਾ ਸੁੱਚਾ ਜਿਹਾ ਬੰਦਾ।
ਬਹੁਤ ਸ਼ੁਕਰੀਆ ਜੀ। ਬਿਲਕੁਲ ਇਹ ਸਿਚੁਏਸ਼ਨ ਖੈਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਪੰਜਾਬ ਦੇ ਭਵਿੱਖ ਵਿੱਚ, ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।